ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ। ਫਰੈਂਡਸ, ਜਿਵੇਂ ਕਿ ਤੁਹਾਨੂੰ ਪਤਾ ਕੱਲ ਤੁਸੀਂ ਵਲੌਗ ਦੇਖਿਆ ਸੀਗਾ, ਅੱਗੇ ਮੈਨੂੰ ਪਤਾ ਨਹੀਂ ਕੀ ਬੋਲਣਾ ਹੈ ਕੀ ਨਹੀਂ ਬੋਲਣਾ। ਫਰੈਂਡਸ, ਤੇ ਬਣੇ ਰਹੋ ਅੱਜ ਦੇ ਵਲੌਗ ਨਾਲ। ਤੇ ਫਰੈਂਡਸ, ਅੱਜ ਦਾ ਵਲੌਗ ਜਿਵੇਂ ਕਿ ਤੁਸੀਂ ਥੰਬਨੇਲ ਦੇਖ ਹੀ ਲਿਆ ਹੋਣਾ ਹਨਾ, ਵੀ ਮੇਰੇ ਅਲਮੀਰਾ 'ਚ ਨਾ ਕੀ ਵੜਿਆ ਹੋਇਆ, ਛਿਪਕਲੀ ਵੜੀ ਹੋਈ ਹੈ ਮੇਰੇ ਅਲਮੀਰਾ 'ਚ, ਤੇ ਉਹ ਕੱਪੜਿਆਂ ਦੇ ਵਿੱਚ ਆ। ਸੋ ਅਸੀਂ ਕੱਢ ਰਹੇ ਆ ਹਨਾ, ਤੇ ਮੈਨੂੰ ਡਰ ਲੱਗਦਾ ਜਦੋਂ ਵੀ ਮੈਂ ਕੱਪੜੇ ਕੱਢਦੀ ਹਾਂ ਨਾ ਵੀ ਕੱਪੜਿਆਂ ਦੇ ਵਿੱਚ ਹੀ ਨਾ ਆ ਜਾਏ। ਕੱਢੋ। ਤੇ ਆ ਮਹਾਨ ਵਿਗਿਆਨੀ ਆਇਆ ਹੋਇਆ
ਚਲੋ ਕੱਢਦੇ ਆ।
ਕੱਪੜਿਆਂ 'ਚੋਂ ਛਿਪਕਲੀ ਕੱਢਣ ਵਾਲਾ। ਦੇਖੋ ਮਹਾਨ ਵਿਗਿਆਨੀ ਆਇਆ ਹੋਇਆ, ਦੇਖੋ ਕੱਪੜਿਆਂ 'ਚੋਂ ਛਿਪਕਲੀ ਕੱਢਣ।
ਜਾਂ ਤਾਂ ਅੱਜ ਛਿਪਕਲੀ ਨਹੀਂ ਤੇ ਜਾਂ ਅੱਜ ਆਪਾਂ ਨਹੀਂ ਬਸ।
ਕੱਢੋ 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 ਜਲਦੀ।
ਜਾਂ ਤਾਂ ਅੱਜ ਛਿਪਕਲੀ ਨਹੀਂ ਤੇ ਜਾਂ ਤਾਂ ਅੱਜ ਆਪਾਂ ਨਹੀਂ। ਸਹੀ ਆ।
ਦੇਖੋ ਦੇਖੋ ਛਿਪਕਲੀ। ਯਾਰ ਮੇਰੇ ਜਿਹੜੇ ਕੱਪੜੇ ਕੱਢੀ ਜਾਂਦਾ ਉਹਨਾਂ ਚੋਂ ਨਿਕਲ ਕੇ ਮੇਰੇ ਨਾਲ ਨਾ ਚੜ ਜੇ।
ਨਹੀਂ, ਤੁਹਾਡੇ ਨਹੀਂ ਹੁੰਦੀ, ਮੈਨੂੰ ਪਤਾ ਹੀ ਲੱਗ ਜੂਗਾ ਜਿੱਥੋਂ ਹੋਈ ਉਹ, ਮੈਨੂੰ ਪਤਾ ਲੱਗ ਜੂ ਜਿੱਥੇ ਹੋਈ ਉਹ।
ਇਹ ਉੱਪਰਲੀ ਸਾਈਡ ਨਾ ਲੱਗੀ ਪਈ ਹੋਵੇ। ਪਹਿਲਾਂ ਬੈਠ ਕੇ ਫੋਨ ਦੀ ਫਲੈਸ਼।
ਸਾਰਾ ਪਹਿਲਾਂ ਸਾਰੇ ਕੱਪੜੇ ਕੱਢਣ ਮੈਨੂੰ, ਫੇਰ ਹੀ ਪਤਾ ਲੱਗੂਗਾ।
ਓਏ ਡਰਾਈ ਕਿਉਂ ਜਾਂਦਾ, ਡਰਾਈ ਕਿਉਂ ਜਾਂਦਾ ਵਾ?
ਪਹਿਲਾਂ ਮੈਨੂੰ ਸਾਰੇ ਕੱਪੜੇ ਕੱਢਣ ਦੋ, ਫੇਰ ਹੀ ਪਤਾ ਲੱਗੂਗਾ ਉਹਦਾ।
ਓਏ ਯਾਰ ਮੈਨੂੰ ਸਾਰੇ ਫੇਰ ਤੈਹਾਂ ਮਾਰ ਕੇ ਰੱਖਣੇ ਪੈਣਗੇ।
ਇਹ ਤਾਂ ਤੁਹਾਨੂੰ ਰੱਖਣੇ ਪੈਣਗੇ। ਕੁਛ ਨਹੀਂ ਕਹਿੰਦੀ ਛਿਪਕਲੀ ਨੇ ਕੀ ਕਹਿਣਾ। ਜਾਓ ਮੇਰਾ ਫੋਨ।
ਤੇ ਸਾਡੀ ਛਿਪਕਲੀ ਹਜੇ ਨਿਕਲੀ ਨਹੀਂ ਅਲਮਾਰੀ ਚੋਂ, ਅਲਮੀਰਾ ਚੋਂ ਸਾਡੇ ਛਿਪਕਲੀ ਨਹੀਂ ਨਿਕਲੀ ਹਜੇ ਤੱਕ। ਨਿਕਲੀ ਲੱਭੀ? ਇਹ ਵੜੀ ਕਿੱਥੋਂ ਦੀ ਹੋ ਗਈ ਅਲਮੀਰਾ ਚੋਂ? ਕਿਸੇ ਹਿਸਾਬ ਨਾਲ ਵੜਨ ਦਾ ਕੋਈ।
ਹਾਂ, ਉਹੀ ਤਾਂ ਮੈਨੂੰ ਨਹੀਂ ਸਮਝ ਆਈ। ਪੱਕਾ ਛਿਪਕਲੀ ਸੀਗੀ।
ਪੱਕਾ ਛਿਪਕਲੀ ਹੈ, ਮੈਂ ਕੱਲ ਦੇਖੀ ਸੀ ਕਿ ਇੱਧਰਲੀ ਸਾਈਡ ਨਾ ਸਿੱਟ,
0.5 ਹੋ ਗਿਆ ਨਾ।
ਪਤਾ ਨਹੀਂ ਛਿਪਕਲੀ।
ਹੁੰਦਾ ਨਹੀਂ ਕਿਸੇ, ਤੁਸੀਂ ਪਰਛਾਵਾਂ ਦੇਖ ਲਿਆ।
ਉਹ ਨਹੀਂ ਪਰਛਾਵਾਂ ਦੇਖਿਆ, ਮੈਨੂੰ ਪਤਾ ਹੈ।
ਉਹ ਆ ਯਾਰ ਯਾਰ ਮੈਂ ਹੈ ਨਹੀਂ ਐਵੇਂ ਕਰ।
ਆਏ ਨਹੀਂ ਨਿਕਲਦੀ ਉਹ ਜਿਹੜੇ ਹਿਸਾਬ ਨਾਲ ਵਾ।
ਨਹੀਂ ਨਹੀਂ ਨਹੀਂ, ਹੈ ਨਹੀਂ ਗੀ।
ਉਹ ਨਹੀਂ ਆਏ ਨਹੀਂ ਨਿਕਲਦੀ, ਪਹਿਲਾਂ ਆਹ ਕੱਪੜੇ ਵਿੱਚ ਹੀ ਪਾ ਦੇ।
ਆਹ ਨੀ।
ਹਾਂ ਉੱਪਰਲੇ ਚ ਨਾ ਹੋਵੇ, ਹੁਣ ਆਪਾਂ ਨੂੰ ਕੀ ਪਤਾ ਯਾਰ ਕਿੱਥੇ ਕਿੱਥੇ ਵੜ ਗਈ ਉਹ।
ਇਹਦੇ ਚ ਐਦਾਂ ਕਰਾਂਗੇ, ਕੱਲ ਨੂੰ ਤੁਹਾਡੇ ਸਾਰੇ ਕੱਪੜੇ ਕੱਢ ਲਾਂਗੇ ਯਾਰ।
ਤੇ ਮੈਂ ਤਾਂ ਹੁਣ ਡਰਦੀ ਕੋਈ ਕੱਪੜਾ ਵੀ ਨਹੀਂ ਪਾਉਂਦੀ ਗੀ ਵੀ ਵਿੱਚ ਵੀ ਕੋਈ ਛਿਪਕਲੀ ਨਾ ਬੈਠੀ ਹੋਵੇ। ਕੀ ਹੋ ਗਿਆ ਇੱਥੇ? ਕੀ ਆ ਇੱਥੇ? ਕੀ ਹੋ ਗਿਆ ਓਏ? ਇੱਥੇ ਕੀ ਹੋ ਗਿਆ ਕਮਲਿਆ? ਇੱਥੇ ਕੀ ਹੋ ਗਿਆ?
ਓਏ ਹੈ ਨਹੀਂ, ਹੈ ਨਹੀਂ ਯਾਰ, ਜੇ ਹੁੰਦੀ ਪੱਕਾ ਹੁੰਦੀ, ਇੱਥੇ ਹੀ ਹੁੰਦੀ ਉਹ।
ਮੈਂ ਤੈਨੂੰ ਲਬਾਰੀ ਚੋਂ ਕੱਢ ਕੇ ਦਿਖਾਊਂ, ਲਬਾਰੀ ਚੋਂ ਛਿਪਕਲੀ ਕੱਢ ਕੇ ਦਿਖਾਉਂਦੇ।
ਨਹੀਂ, ਹੈ ਨਹੀਂ ਓਏ, ਹੁੰਦੀ ਇੱਥੇ ਹੀ ਹੋਣਾ ਸੀ ਉਹਨੇ।
ਓ ਯਾਰ ਮੈਂ ਕੱਲ ਦੇਖੀ ਆ, ਮੈਨੂੰ ਚੰਗੀ ਤਰ੍ਹਾਂ ਯਾਦ ਆ।
ਚੂਹੀ ਦੇਖੀ ਉਹਨੇ ਉੱਥੇ।
ਅੱਛਾ ਚੂਹੀ ਦਾ ਛਿਪਕਲੀ ਚ ਮੈਨੂੰ ਪਤਾ ਐਡੀ ਛਿਪਕਲੀ ਸੀ, ਐਡੀ ਸੀਗੀ।
ਲੈ ਹੁਣ ਛਿਪ।
ਆ ਨਹੀਂ ਬੈਠੀ
ਹਾਂ ਵੇ।
ਛਿਪਕਲੀ।
ਸਾਰੇ ਕੱਪੜੇ ਵਿੱਚ ਪਾ
ਕੋਈ ਛਿਪਕਲੀ ਨਹੀਂ ਗੀ, ਬਸ ਤੁਸੀਂ ਸਿੱਧਾ ਕਹਿਣਾ ਸੀ ਵੀ ਮੇਰੇ ਕੱਪੜੇ ਲੋਟ ਕਰਕੇ ਪਾ ਦੇ।
ਤੇ ਆਹ ਬੜੇ ਲੋਟ ਕਰਕੇ ਸਗੋਂ ਮੇਰੇ ਤੈਹਾਂ ਲਾ ਕੇ ਪਾਏ ਹੋਏ ਸੀਗੇ ਸਾਰੇ ਖਲੇਰ ਕੇ।
ਤੇ ਤੁਸੀਂ ਮੈਨੂੰ ਵੈਸੇ ਹੀ ਕਹਿ ਦਿੰਦੇ ਵੀ ਮੇਰੇ ਕੱਪੜੇ ਸੈੱਟ ਕਰ ਦੇ।
ਫਰੈਂਡਸ, ਸਾਨੂੰ ਛਿਪਕਲੀ ਤਾਂ ਲੱਭੀ ਨਹੀਂ, ਠੀਕ ਹੈ ਜੀ। ਮੈਂ ਤਾਂ ਵਿਗਿਆਨੀ ਵੀ ਬੁਲਾਏ ਸੀ ਛਿਪਕਲੀ ਕੱਢਣ ਵਾਲੇ, ਪਰ ਸਾਨੂੰ ਛਿਪਕਲੀ ਤਾਂ ਮਿਲੀ ਨਹੀਂ।
ਤੇ ਤੁਸੀਂ ਮੈਨੂੰ ਸਿੱਧਾ ਕਹਿ ਦਿੰਦੇ ਬਈ ਮੇਰੇ ਕੱਪੜੇ ਸੈੱਟ ਕਰਕੇ ਰੱਖ ਦੇ। ਤੇ ਮੈਂ ਤੁਹਾਡੇ
ਮੇਰੇ ਨਾ ਸਾਰੇ ਕੱਪੜਿਆਂ 'ਚ ਤੈਹਾਂ ਲੱਗੀਆਂ ਹੋਈਆਂ ਸੀ ਤੇ ਆਹ ਦੇਖ ਲਓ, ਸਾਰੇ ਹੁਣ ਮੁੱਛੀ ਮੁੱਛੀ ਕਰਕੇ ਸਿੱਟ
ਤੇ ਤੁਸੀਂ ਸਿੱਧਾ ਕਹਿਣਾ ਵੀ ਮੇਰੇ ਆ ਕੇ ਕੱਪੜਿਆਂ ਦੇ ਤੈਹਾਂ ਲੱਗੀਆਂ, ਮੈਂ ਉਹ ਖਰਾਬ ਕਰ ਦੇ। ਤੇ ਮੈਂ ਉਹੀ ਖਰਾਬ ਕਰ ਦਿੰਦਾ, ਤੁਸੀਂ ਛਿਪਕਲੀ ਦਾ ਕਿਉਂ ਕਿਹਾ ਮੈਨੂੰ?
ਓ ਯਾਰ, ਸੱਚੀ ਛਿਪਕਲੀ ਸੀਗੀ। ਮੈਂ ਨਾ ਤੈਨੂੰ ਦੱਸਦੀ ਆ, ਮੈਂ ਕੱਲ ਕੱਪੜੇ ਕੱਢਣ ਆਈ ਸੀਗੀ।
ਮੇਰੀ ਨੀਂਦ ਖਰਾਬ ਕਰਤੀ।
ਮੈਂ ਕੱਲ ਕੱਪੜੇ ਕੱਢਣ ਆਈ ਸੀ ਤੇ ਮੈਂ ਜਦੋਂ ਕੱਪੜੇ ਕੱਢਣ ਆਈ ਨਾ, ਇੱਥੇ ਖੂੰਜੇ ਜਿਹੇ ਦੀ ਸਾਈਡ ਤੇ ਲੱਗੀ ਬੈਠੀ ਸੀ ਛਿਪਕਲੀ।
ਤੁਹਾਨੂੰ ਪਤਾ ਹੋਣਾ ਇੰਨੇ ਟਾਈਮ ਵਿੱਚ।
ਮੈਂ ਤੈਨੂੰ ਆਵਾਜ਼ਾਂ ਵੀ ਮਾਰੀਆਂ ਸੀਗੀਆਂ, ਤੂੰ ਤਾਂ ਸੁੱਤਾ ਪਿਆ ਸੀ।
ਤੁਹਾਨੂੰ ਪਤਾ ਸਾਨੂੰ ਕਿੱਥੋਂ ਕਿੱਥੋਂ ਫੋਨ ਆ ਰਹੇ ਆ?
ਕਿੱਥੋਂ ਕਿੱਥੋਂ ਆ ਰਹੇ ਆ?
ਸਾਨੂੰ ਬਹੁਤ ਫੋਨ ਆ ਰਿਹਾ ਵੀ ਸਾਡੇ ਇੱਥੇ ਛਿਪਕਲੀ ਹੈਗੀ ਹੈਗੀ, ਜਲਦੀ ਆਓ।
ਅੱਛਾ, ਫੇਰ ਤੇ ਜਾਓ ਫਿਰ।
ਤੇ ਅਸੀਂ ਫਿਰ ਅਸੀਂ ਹੁਣ ਪੇਮੈਂਟ ਦਿਓ ਸਾਨੂੰ, ਪੇਮੈਂਟ।
ਸਾਡੇ ਤਾਂ ਤੁਸੀਂ ਕਿਸੇ ਕੰਮ ਦੇ ਨਹੀਂ, ਸਾਡੇ ਕੋਲ ਕੋਈ
ਤੂੰ ਗੱਲ ਹੋਈ ਸੀ ਪਹਿਲਾਂ ਵੀ ਜੇ ਛਿਪਕਲੀ ਮਿਲੀ।
ਅੱਛਾ, 500 ਵਿਊ ਦਾ।
ਹਾਂ, ਜਲਦੀ ਦੋ ਪੇਮੈਂਟ।
ਜੇ ਵਿਊ ਆ ਗਏ ਫਿਰ ਅਸੀਂ ਪੈਸੇ ਵੀ ਦੇ ਦਾਂਗੇ।
ਪੇਮੈਂਟ ਦੋ, ਪੇਮੈਂਟ, ਪੇਮੈਂਟ ਏਦਾਂ।
ਆ ਛਿਪਕਲੀ ਆ ਜਾਂਦੀ, ਉਹ ਜਾਂਦੀ, ਉਹ ਜਾਂਦੀ। ਫਰੈਂਡਸ, ਸਾਨੂੰ ਜਿਹੜੀ ਆ ਛਿਪਕਲੀ ਨਹੀਂ ਮਿਲੀ, ਠੀਕ ਹੈ ਜੀ। ਮੈਂ ਤਾਂ ਵਿਗਿਆਨੀਆਂ ਨੂੰ ਵੀ ਬੁਲਾ ਲਿਆ ਸੀਗਾ ਵੀ ਛਿਪਕਲੀ ਆ ਕੇ ਫੜ ਲਓ, ਤੇ ਸਾਨੂੰ ਛਿਪਕਲੀ ਫਾਈਨਲੀ ਨਹੀਂ ਮਿਲੀ, ਠੀਕ ਹੈ ਜੀ। ਤੇ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. ਜੇ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਐਂਡ ਵਲੌਗ ਨੂੰ ਸ਼ੇਅਰ ਵੀ ਕਰਿਆ ਕਰੋ, ਠੀਕ ਹੈ ਜੀ। ਤੇ ਮਿਲਦੇ ਆਪਾਂ ਨੈਕਸਟ ਵਲੌਗ 'ਚ। ਸੋ ਬਾਏ ਬਾਏ।